ਮੁਰਦਾਬਾਦ, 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 ਮੁਰਦਾਬਾਦ। ਬੀਜੇਪੀ ਸਰਕਾਰ ਸਵਾਲਾਂ ਤੋਂ ਭੱਜਣ ਵਾਲੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਨਾ ਗੱਲ ਕਰਨ ਵਾਲੇ ਕੜੰਮ ਚੌਧਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਅੱਖਾਂ ਕੱਢਣ ਵਾਲੇ ਕੜੰਮ ਚੌਧਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਅੱਖਾਂ ਕੱਢਣ ਵਾਲੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਗੱਲਾਂ ਨਾ ਸੁਣਨ ਵਾਲਾ ਅਮਰਪਾਲ ਸਿੰਘ ਬੋਨੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚੌਧਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੌਧਰੀ ਕਰਦਾ ਕੀ?
ਹੇਰਾ ਫੇਰੀ 420।
ਫੇਰੀ ਚੱਕ ਦਿਆਂਗੇ।
ਤੋੜ ਤੇ ਗੋਡਾ ਰੱਖ ਦਿਆਂਗੇ।
ਨਹੀਂ,
ਨਹੀਂ, ਕੋਈ ਨਹੀਂ। ਮੁਰਦਾਬਾਦ, ਮੁਰਦਾਬਾਦ।
ਬੰਦੇ ਇੱਕ ਮਿੰਟ ਖਲੋ ਜਾਓ ਪਲੀਜ਼। ਤੁਸੀਂ ਟਾਈਮ ਦਿਓ, ਮੈਂ ਆ ਜਾਂਦਾ 5 ਵਜੇ। ਮੈਂ 5 ਵਜੇ ਵਿਹਲੇ ਹੋ ਜਾਣਾ, ਜਿੱਥੇ ਤੁਸੀਂ ਕਹੋ ਮੈਂ ਆ ਜਾਂਦਾ। ਬਹਿ ਕੇ ਆਪਾਂ ਸਵਾਲ, ਤੁਸੀਂ ਸਵਾਲ ਕਰੋ, ਮੈਂ ਬੇਨਤੀ ਕਰ ਲੂੰ ਤੁਹਾਨੂੰ।
ਆਪਾਂ ਤਾਂ ਸਵਾਲ ਕਰਦੇ ਹਾਂ।
ਤੇ ਭਾਜੀ, ਮੈਨੂੰ ਟਾਈਮ ਲੱਗਣਾ, ਲੋਕ ਬੈਠੇ ਆ। ਭਾਜੀ, ਤੁਸੀਂ ਆ ਮੇਰੇ ਇੱਕ ਸੁਣ ਲਓ ਪਲੀਜ਼।
ਇੱਕ ਮਿੰਟ।
ਆਇਆ ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਅਜੇ 20 ਦਿਨ ਦਾ ਬਿੱਲ ਹੈਗਾ ਨਾ ਵੋਟਾਂ ਦਾ। ਅੱਜ ਟਾਈਮ ਦੇਣਾ, ਕੱਲ੍ਹ ਦੇਣਾ, ਪਰਸੋਂ ਦੇਣਾ, ਜਦੋਂ ਕਹੋਗੇ ਮੈਂ ਆ ਜਾਂਦਾ।
ਇਹ ਨਹੀਂ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ।